Hello guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਸਾਰੇ ਘੈਂਟ ਆ। ਅੱਜ ਆਪਣੇ ਵਲੌਗ ਦਾ ਤੀਜਾ ਦਿਨ ਤੇ ਆਪਾਂ ਰਾਤੀ ਕਮਰੇ ਲੈ ਲਏ ਤੇ ਅੱਜ ਅਸੀਂ ਜਾ ਰਹੇ ਹਾਂ ਮੱਥਾ ਟੇਕਣ ਸ਼੍ਰੀ ਸੱਚਖੰਡ ਸ੍ਰੀ hazur sahib. ਤੇ ਆਓ ਚੱਲੀਏ, ਦਰਸ਼ਨ ਕਰੀਏ। ਤੇ ਆਹ ਆਪਣੀ ਟੀਮ, ਹੈਲੋ ਟੀਮ, ਸਾਰੇ ਰੈਡੀ ਹੋ ਗਏ?
ਹਮ ਪਾ ਰਹੇ ਹਾਂ ਸ਼ੂਜ਼ ਵਾਟਾ ਬੂਟ।
ਹੂੰ ਹਾਂ, ਉੱਥੇ ਜਾ ਕੇ ਜਮ੍ਹਾਂ ਕਰਾ ਦੇਣੇ ਸ਼ੂਜ਼
ਸ਼ੂਜ਼ ਪਾਣਾ ਦੂਜਾ ਪਾਉਣਾ ਨਾ। ਸ਼ੂਜ਼ ਵਾਟਾ ਬੂਟ।
ਤੇ ਆਹੀ ਪਾਈਆਂ ਚੱਪਲਾਂ।
ਤੇ ਉਹ ਚੱਪਲਾਂ ਤੂੰ ਵੱਖਰੀਆਂ ਵਿਖਾਉਣੀਆਂ ਵਿੱਚ ਵੀ ਆ ਮੈਂ ਪਾਈਆਂ ਹੀ ਪਾਈਆਂ ਵਾ। ਤੇ ਠੀਕ ਆ, ਆਪਾਂ ਆਇਓ ਦਰਸ਼ਨ ਕਰਨ ਜਾਣਾ ਅੱਜ, ਕਰੀਏ ਦਰਸ਼ਨ। ਕਮਰਾ ਮਾਰੋ ਲੋਕ ਗਾਇਸ, ਜਲਦੀ ਕਰੋ, ਹਮ ਵੀ are very late ਯਾਰ, ਵੀ are getting. ਕੀ ਪਾਉਣਾ ਵਾ? ਉਹ ਭਰਾਵਾ ਘਸੀ ਜੀ ਕਿੰਨੇ ਖੜਨੀ ਤੇਰੀ ਕਮੀਜ਼? ਲੈ ਹੜ ਤੇ ਕਾਹਦਾ ਭਰੋਸਾ, ਅਸੀਂ ਤੇਰੇ ਨਾਲ ਹੀ ਆ। ਖੜੂਗਾ ਕੋ ਬਾਹਰੋਂ ਖੜੂਗਾ, ਉਹ ਗੱਲ ਵੀ ਲੈ ਉਹ ਨਹੀਂ ਓਏ। ਲਾਤਾ ਤਾਲਾ ਗਾਇਸ, ਜਾ ਰਹੇ ਹੁਣ ਅਸੀਂ ਨੀਚੇ। ਵਿਊ ਚੈੱਕ ਕਰੋ, ਧੁੱਪ ਲੱਗੀ ਆ ਤੇ ਜਿਹੜੀ ਵੀ ਸੰਗਤ ਇੱਧਰ ਆ ਰਹੀ ਆ ਉਹ ਆਪਣਾ ਹਿਸਾਬ ਦਾ ਹੀ ਲਿਆਵੇ ਕੱਪੜੇ, ਜ਼ਿਆਦੇ ਮੋਟੇ ਨਾ ਲਿਆਵੇ।
ਭੁੱਖ ਲੱਗੀ ਹੈ।
ਸਾਡੇ ਵਾਂਗੂ ਅਸੀਂ ਤੇ ਬਹੁਤ ਮੋਟੇ ਮੋਟੇ ਕੱਪੜੇ ਲੈ ਆਏ, ਉਹਦਾ ਕਰਕੇ ਨਾ ਥੋੜ੍ਹਾ ਜਿਹਾ ਹੁਣ ਸ਼ਰਟਾਂ ਦੋ ਤਿੰਨ ਹੀ ਲਿਆਂਦੀਆਂ ਜਿਹੜੀਆਂ ਪਾਈਆਂ, ਬਾਕੀ ਸਾਰਾ ਕੁਝ ਮੋਟਾ ਹੀ ਆ, ਕੰਬਲ ਹੀ। ਤੁਹਾਨੂੰ ਸਵੇਰੇ ਰਿਵਿਊ ਦਵਾਂਗੇ ਉਹਦਾ, ਚੈੱਕ ਕਰਾਵਾਂਗੇ। ਠੀਕ ਨੀ? ਬਾਕੀ ਟੀਮ ਜਾ ਰਹੀ ਹੈ। ਕੀ ਲੱਭਣ ਡਿਆ ਵਾ? ਚੱਲ ਗਾ ਨੰਬਰ ਪਲੇਟ ਨਾ ਲੱਭ ਤੂੰ, ਟਰੱਕ ਚੈੱਕ ਕਰ, ਸੇਵਾ ਚ ਆਇਆ ਜਾਪਦਾ। ਆਹ ਸਰਾਵਾਂ ਵਾ ਮਗਰਲੇ ਪਾਸੇ, ਆਹ ਚਾਰ ਨੰਬਰ ਗੇਟ ਆ। ਤੇ ਆਹ ਰਾਤੀ ਵੀ ਤੁਹਾਨੂੰ ਦੱਸਿਆ ਸੀ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਨਿਵਾਸ ਹਾਲ ਯਾਤਰੀ, ਇਹਦੀ ਜਿਹੜੀ ਬੁਕਿੰਗ ਜਾਂ ਜਿੱਥੋਂ ਕਮਰਾ ਮਿਲਦਾ ਵਾ ਉਹ ਮਿਲਦਾ ਵਾ ਆਪਣਾ ਪੰਜ ਨੰਬਰ ਗੇਟ ਦੇ ਲੰਗਰ ਹਾਲ ਦੇ ਨਾਲ ਹੀ ਆ ਆਫਿਸ, ਉੱਥੋਂ ਰਿਜ਼ਰਵੇਸ਼ਨ ਕਰਾਉਣੀ ਪੈਂਦੀ ਹੈ। ਦੋ ਸੌ ਰੁਪਈਆ ਪਰ ਡੇ ਦੇ ਹਿਸਾਬ ਨਾਲ ਕਮਰਾ ਮਿਲਿਆ, ਪਰ ਪਰਸਨ ਨਹੀਂ, ਪਰ ਡੇ। ਪਰ ਡੇ ਦੇ ਹਿਸਾਬ ਨਾਲ ਜਿੰਨੇ ਦਿਨ ਇੱਥੇ ਰਵਾਂਗੇ ਉਸ ਦੇ ਏ ਸੀ ਰੂਮ ਜਿਹੜਾ ਵਾ ਉਹ ਚਾਰ ਸੌ ਰੁਪਇਆ ਪਰ ਡੇ ਆ। ਤੇ ਜਿਹੜੀਆਂ ਮੈਂ ਤੁਹਾਨੂੰ ਸਰਾਵਾਂ ਦਿਖਾ ਰਿਹਾ ਪਿੱਛੇ, ਉਹਦਾ ਵੀ ਚਾਰ ਸੌ ਰੁਪਇਆ ਪਰ ਡੇ ਆ, ਪਰ ਪਰਸਨ ਨਹੀਂ, ਪਰ ਡੇ। ਦੁਬਾਰਾ ਫਿਰ ਰਿਪੀਟ ਕਰਤਾ ਮੈਂ, ਪਰ ਡੇ, ਪਰ ਪਰਸਨ ਨਹੀਂ। ਓਕੇ। ਛਬੀਲ ਦੀ ਸੇਵਾ ਚਾਰ ਨੰਬਰ ਗੇਟ ਤੋਂ ਬਾਹਰ ਨਿਕਲਦੇ ਸਾਰੇ ਸੱਜੇ ਬੰਨੇ ਛਬੀਲ ਦੀ ਸੇਵਾ, ਫਿਲਟਰ ਲੱਗੇ ਆ, ਜਿੰਨਾ ਵੀ ਬੋਤਲਾਂ ਭਰਾਉਣੇ ਆ ਜਾਂ ਕੁਛ ਵੀ ਆਪ ਜਲ ਛਕਣਾ ਇੱਧਰੋਂ। ਤੇ ਆਹ ਮੇਨ ਬਾਜ਼ਾਰ ਆ ਸਾਰਾ ਹੀ, ਆਹ ਲੰਗਰ ਹਾਲ ਦੋ ਨੰਬਰ ਗੇਟ ਸਾਹਮਣੇ ਨਿਕਲਦੇ ਆ ਸਾਰੇ ਦੋ ਨੰਬਰ ਗੇਟ। ਆਹ ਲੰਗਰ ਹਾਲ, ਆਹ ਸਾਰੀ ਬਿਲਡਿੰਗ, ਇੱਥੋਂ ਜਲ ਛਕਣਾ, ਜਲ ਛਕ ਰਹੀ ਸੰਗਤ। ਜੂਠੇ ਬਰਤਨ ਦੀ ਸੇਵਾ ਇੱਧਰ। ਚੱਲ ਚੱਲੀਏ। ਆਹ ਟੈਕਸੀਆਂ ਇੱਥੋਂ ਬਾਹਰ ਮਿਲ ਜਾਂਦੀਆਂ, ਜਿੰਨਾ ਵੀ ਨਾਨਕ ਝੀਰੇ ਜਾਣਾ ਜਾਂ ਆਲੇ ਦੁਆਲੇ ਗੁਰਦੁਆਰੇ ਘੁੰਮਣ ਸਾਹਿਬ ਜਾਣਾ ਉਹਨਾਂ ਨੂੰ ਇੱਥੋਂ ਬਾਹਰੋਂ ਹੀ ਬਾਜ਼ਾਰ ਆਇਆ, ਬਾਜ਼ਾਰ ਚੋਂ ਹੀ ਮਿਲਣਾ ਸਾਧਨ, ਟੈਕਸੀ ਸਾਰਾ ਕੁਝ ਆ। ਟਰੈਵਲ ਗੱਡੀਆਂ ਇੱਥੋਂ ਲੱਗੀਆਂ, ਸਵੇਰੇ ਅੱਠ ਵਜੇ ਤੱਕ ਚੱਲਦੀਆਂ, ਜਿੰਨੇ ਵਜੇ ਤੱਕ ਜਿੰਨੀ ਟਾਈਮ ਨਾਲ ਜਾਓਗੇ ਉਨੀ ਟਾਈਮ ਨਾਲ ਵਾਪਸ ਆ ਜਾਓਗੇ, ਜਿੰਨਾ ਲੇਟ ਕਰੋਗੇ ਉਨਾ ਲੇਟ ਫਿਰ ਤੁਹਾਨੂੰ ਆਉਣਾ ਪਊਗਾ ਸ਼ਾਮ ਵਾਪਸ।
ਕਿੱਡੇ ਕਿੱਡੇ ਮੋਟੇ ਕਿਤੇ ਅਮਰੂਦ ਹੀ ਲੱਗਣ ਡੇ।
ਵਾਕਿਆ ਮੈਂ ਵੀ ਪਹਿਲਾਂ ਆਖਿਆ ਅਮਰੂਦ ਆ। ਮੈਂ ਆਖਿਆ ਤਾਂ ਕੱਚੇ ਜਿਹੇ ਅਮਰੂਦ ਆ ਜਾ।
ਉਹ ਪਟਾ ਹੀ ਲਿਆ ਕ੍ਰੋਕੋਡਾਈਲ godhawari ਦੇ ਕੰਢੇ ਬਹਿ ਗਏ ਆ ਜੀ ਆਣ ਕੇ। ਉਹ ਮੁੰਡੇ ਚਲ ਗਏ ਆ ਤਿੰਨ ਉਧਰ ਨੂੰ, ਕਹਿੰਦੇ ਹਮ ਘੂਮ ਫਿਰ ਕੇ ਆਏਂਗੇ। ਹਮ ਬੈਠੇ हैं इधर, ਫੋਟੋ ਫੋਟੋ ਕਰਾ ਰਹੇ हैं, ਵੀਡੀਓ ਵੀਡੀਓ ਬਣਾ ਰਹੇ हैं। ਆ ਵਾ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਫਰੰਟ ਸਾਈਡ ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਤੇ ਆ। ਬੈਕ ਸਾਈਡ ਆ ਵਾ godhawari ਤੇ ਆਹ ਨਦੀ ਆ। ਤੇ ਆਹ ਜਿਹੜਾ ਗੁਰਦੁਆਰਾ ਸਾਹਿਬ ਹੈ ਨਾ, ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਨਾ, ਇਹ ਬੋਲੀ ਸਾਹਿਬ ਆ। ਇੱਥੋਂ ਗਾਗਰ ਦੇ ਵਿੱਚ ਜਲ ਭਰ ਕੇ ਲੈ ਕੇ ਜਾਂਦੇ ਆ ਇਸ਼ਨਾਨ ਕਰਨ ਵਾਸਤੇ। ਤੇ ਆਹ ਗੁਰਦੁਆਰਾ ਸਾਹਿਬ ਆ ਗਾਗਰ ਸਾਹਿਬ ਮਾਰਗ। ਆ ਰਹੀਆਂ ਦਰਸ਼ਨ ਕਰਨ ਵਾਸਤੇ, ਅਸੀਂ ਵੀ ਜਾ ਰਹੇ ਹਾਂ ਦਰਸ਼ਨ ਕਰਨ ਵਾਸਤੇ। ਵੇਖ ਕੇ ਆਉਂਦੇ ਆ ਗਾੜੀ ਆ ਪੁਲ ਆ। ਵੇਖ ਲਓ, ਸਾਨੂੰ ਪਤਾ ਨਹੀਂ ਕਿੱਧਰ ਕਿੱਧਰ ਲਈ ਫਿਰਦੇ ਗਾਇਸ। ਗੋਖਾ ਦੱਸ ਕਿੱਧਰ ਲਈ ਫਿਰਦੇ ਸਾਨੂੰ?
हमको बॉडी वाले फिरते हैं, बहुत ऊंची है, सांप भी बहुत चढ़े है, क्या करें।
ਪਹਾੜੀਆਂ में। क्या करें।
इसको मैंने करंट रहा दिया।
ਕੰਡੇ ਬਹੁਤ ਹੀ, ਕੰਡੇ ਬਹੁਤ ਹੀ। ਹੂੰ ਫੇਰ ਹੀ ਚੱਲਦਾ ਵਾ, ਫੇਰ ਹੀ ਚੱਲਦਾ ਆਹ। ਵੇਖ ਲਓ, ਪਤਾ ਨਹੀਂ ਕਿਹੜੇ ਜੰਗਲਾਂ ਥਾਣੀ ਪਾ ਲਿਆ ਸਾਨੂੰ।
ਜਿਹੜਾ ਪਾਣੀ ਆਣਾ ਤੇ ਥੋੜਾ ਨਹੀਂ, ਮੈਂ ਉਹਨਾਂ ਜੰਗਲਾਂ ਚ ਨਾ ਕੇ ਆਇਆ ਹੋਇਆ ਹਾਂ, ਸਪੜਾ ਵੀ ਨਾ ਕੇ ਆਇਆ ਹੋਇਆ ਹਾਂ।
ਆ ਚੱਲ ਚੱਲ, ਸ਼ਾਬਾਸ਼, ਇਹ ਤੈਨੂੰ ਸ਼ਾਬਾਸ਼ ਆ ਸਾਡੇ ਵੱਲੋਂ।
ਇਹ ਜੰਗਲ ਬਹੁਤ ਵਧੀਆ ਹੈ।
ਦੱਸੋ ਗਾਇਸ ਕਿ ਸ਼ਾਬਾਸ਼ ਕਿ ਨਹੀਂ ਇਹਨੂੰ?
ਜੀ।
ਅੰਬੈਸਰ ਅੰਬੈਸਰ। ਹੁਣ ਅਸੀਂ ਸਾਰੇ ਜਾ ਰਹੇ ਹਾਂ ਗੁਰਦੁਆਰਾ ਬੰਦਾ ਘਾਟ ਸਾਹਿਬ ਤੇ ਇਸ ਤੋਂ ਪਹਿਲਾਂ ਅਗਲੇ ਗੁਰਦੁਆਰਾ ਸਾਹਿਬ ਜਾਵਾਂਗੇ। ਗੁਰਦੁਆਰਾ ਟਿੱਬੀ ਸਾਹਿਬ ਆ ਗਿਆ ਰਸਤੇ 'ਚ, ਪਹਿਲੇ ਆਪਾਂ ਰੁਕਾਂਗੇ ਗੁਰਦੁਆਰਾ ਟਿੱਬੀ ਸਾਹਿਬ। ਗੁਰਦੁਆਰਾ ਟਿੱਬੀ ਸਾਹਿਬ ਆ ਗਿਆ। ਮਹਾਰਾਜ ਵਰਤਦਾ ਸ਼ਾਹ ਤੇ ਇਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਕਿ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਆਏ ਆ, ਨਾਲ ਉਹਨਾਂ ਦੇ ਬਾਈ ਸੌ ਘੋੜਸਵਾਰ ਆਏ ਆ ਤੇ ਉਹਨਾਂ ਦੇ ਵਿੱਚੋਂ ਦੋ ਸਿੰਘ ਪਿਆਰੇ ਵੀ ਸੀ, ਪੰਜ ਪਿਆਰੇ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਉਹ ਵੀ ਸੀ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ। ਜਿਹੜੇ ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ ਨੇ, ਉਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਧਰ ਆਏ ਨੇ, ਮਾਧੋ ਦਾਸ ਬੈਰਾਗੀ ਦੀ ਕੁਟੀਆ ਵੀ ਲਾਗੇ ਹੀ ਆ, ਉੱਧਰ ਨੂੰ ਜਦੋਂ ਗਏ ਆ ਤੇ ਇੱਥੇ ਉਹਨਾਂ ਨੇ ਆਣ ਕੇ ਆਪਣੇ ਉਹ ਬੰਨੇ ਨੇ ਘੋੜੇ, ਘੋੜੇ ਬੰਨ੍ਹੇ ਨੇ ਤੇ ਇੱਥੇ ਇਸ ਤੋਂ ਅੱਗੇ ਹੀ ਗੁਰਦੁਆਰੇ ਜਿਹੜੇ ਆਉਣੇ ਨੇ, ਉਹ ਤੋਂ ਅੱਗੇ ਜਿਹੜਾ ਵਾ ਮਾਧੋ ਦਾਸ ਬੈਰਾਗੀ ਦਾ ਜਿਹੜਾ ਵੀ ਆ ਇਤਿਹਾਸ, ਜਿਹਨੂੰ ਆਪਾਂ ਬੰਦਾ ਸਿੰਘ ਬਹਾਦਰ ਵੀ ਕਹਿ ਦਿੰਦੇ ਆ, ਉਹਨਾਂ ਦਾ ਜਿਹੜਾ ਇਤਿਹਾਸ ਆ ਉਹ ਇਸ ਤੋਂ ਅੱਗੇ ਸ਼ੁਰੂ ਹੁੰਦਾ ਵਾ। ਇੱਥੇ ਆਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਹੰਕਾਰ ਤੋੜਿਆ ਸੀ ਦਾਲ ਤੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਛਕਾ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ ਗਿਆ। ਇਹ ਜਾਂਦਾ ਵਾ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਏਅਰਪੋਰਟ ਹੈ ਇੱਥੇ, ਉਹਦੇ ਲਾਗੇ ਆ ਨਾਲ ਹੀ ਦੂਜਾ ਗੁਰਦੁਆਰਾ ਸਾਹਿਬ। ਇਹਦਾ ਵੀ ਇਤਿਹਾਸ ਆਪਾਂ ਜਾਣਦੇ ਹਾਂ ਕਿ ਕੀ ਇਤਿਹਾਸ। ਵਾਹਿਗੁਰੂ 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 ਵਾਹਿਗੁਰੂ।
ਇਹ ਜੀ ਸੰਤਾਂ ਦੇ ਅਸਥਾਨ ਨੇ।
ਸੰਤ ਬਾਬਾ ਜੋਗਿੰਦਰ ਸਿੰਘ ਜੀ ਮੁਨੀ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਖਤ ਸੱਚਖੰਡ ਸ੍ਰੀ hazur sahib ਜੀ ਦੇ ਹੈਡ ਜਥੇਦਾਰ ਹੋਏ ਹਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੁਨੀ ਸਾਹਿਬ। ਇਹਨਾਂ ਸੰਤਾਂ ਨੇ ਤਖਤ ਸੱਚਖੰਡ ਸ੍ਰੀ hazur sahib ਜੀ ਦੀ ਚਾਲੀ ਸਾਲ ਸੇਵਾ ਕੀਤੀ ਬਗੈਰ ਤਨਖਾਹ ਤੋਂ। ਕਿਸੇ ਕਮੇਟੀ ਕੋਲੋਂ ਜਾਂ ਗੁਰਦੁਆਰੇ ਕੋਲੋਂ ਤਨਖਾਹ ਨਹੀਂ ਸੀ ਲੈਂਦੇ ਸਨ ਤੇ ਆਪਣੇ ਹੱਥੀਂ ਲੰਗਰ ਤਿਆਰ ਕਰਕੇ ਸੰਤਾਂ ਨੂੰ ਲੰਗਰ ਛਕਾਉਂਦੇ। ਜਦੋਂ ਇਹਨਾਂ ਸੰਤਾਂ ਨੇ ਚਾਲੀ ਸਾਲ ਦੀ ਸੇਵਾ ਕੀਤੀ, ਉਹਦੇ ਵਿੱਚੋਂ ਬਾਰਾਂ ਸਾਲ ਦਾ ਮੌਨ ਰੱਖਿਆ ਸੀ। ਬਾਰਾਂ ਸਾਲ ਇਹਨਾਂ ਸੰਤਾਂ ਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਤਪੱਸਿਆ ਕਰਦੇ ਰਹੇ, ਨਾਮ ਜਪਦੇ ਰਹੇ, ਤਖਤ ਸੱਚਖੰਡ ਸ੍ਰੀ hazur sahib ਜੀ ਦੀ ਸੇਵਾ ਕਰਦੇ ਰਹੇ। ਇਸ ਲਈ ਇਹਨਾਂ ਸੰਤਾਂ ਨੂੰ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਕਿਹਾ ਜਾਂਦਾ ਸੀ। ਜਦੋਂ ਬਾਰਾਂ ਸਾਲ ਦਾ ਮੌਨ ਰੱਖਿਆ ਸੀ, ਲੰਗਰ ਦੀ ਸੇਵਾ ਤੋਂ ਉਪਰੰਤ godhawari ਵਿੱਚ ਇਸ਼ਨਾਨ ਕਰਕੇ ਇਸ ਸਥਾਨ ਤੇ ਆ ਕੇ ਤਪੱਸਿਆ ਕਰਦੇ ਸੀ। ਇਸ ਲਈ ਇਸ ਸਥਾਨ ਦਾ ਨਾਂ ਤਪਸਥਾਨ ਹੈ ਜੀ। ਅੱਜ ਤੋਂ ਚਾਲੀ ਸਾਲ ਪਹਿਲਾਂ ਇਹਨਾਂ ਸੰਤਾਂ ਦੇ ਅੱਖਾਂ ਦਾ ਆਪਰੇਸ਼ਨ ਹੋਣ ਦੇ ਕਾਰਨ ਸੰਤ ਬਾਬਾ ਜੂਰਾ ਸਿੰਘ ਜੀ ਨੂੰ ਗੱਦੀ ਦੇ ਕੇ ਗਏ ਸੀ। ਸੰਤ ਬਾਬਾ ਜੂਰਾ ਸਿੰਘ ਜੀ ਨੇ ਸੋਲਾਂ ਸਾਲ ਹਫ਼ਤੇ ਦੋ ਦਿਨ ਤਖਤ ਸੱਚਖੰਡ ਸ੍ਰੀ hazur sahib ਜੀ ਦੀ ਸੇਵਾ ਕੀਤੀ। ਸੇਵਾ ਕਰਦਿਆਂ ਹੋਈਆਂ ਪਿਛਲੇ ਬਾਰਾਂ ਜਨਵਰੀ ਦੋ ਹਜ਼ਾਰ ਨੂੰ ਸੰਤ ਬਾਬਾ ਜੂਰਾ ਸਿੰਘ ਜੀ ਚੋਲਾ ਛੱਡ ਗਏ। ਇਹਨਾਂ ਸੰਤਾਂ ਨੂੰ ਚੋਲਾ ਛੱਡਿਆ ਨੂੰ ਛੱਬੀ ਸਾਲ ਹੋ ਚਲੀ। ਇਹਨਾਂ ਸੰਤਾਂ ਮਹਾਂਪੁਰਸ਼ਾਂ ਤੋਂ ਬਾਅਦ ਸੰਤ ਬਾਬਾ ਕੁਲਵੰਤ ਸਿੰਘ ਜੀ ਨੂੰ ਗੱਦੀ, ਜੋ ਇਸ ਵੇਲੇ ਤੱਕ ਸੱਚਖੰਡ ਸ੍ਰੀ hazur sahib ਜੀ ਦੀ ਸੇਵਾ ਕਰ ਰਹੇ। ਸੰਤ ਬਾਬਾ ਕੁਲਵੰਤ ਸਿੰਘ ਜੀ ਤਖਤ ਸੱਚਖੰਡ ਸ੍ਰੀ hazur sahib ਜੀ ਦੇ ਹੈਡ ਜਥੇਦਾਰ ਹਨ ਅਤੇ ਬ੍ਰਹਮਚਾਰੀ ਸੰਤ ਹਨ ਜੀ। ਇਹਨਾਂ ਤੋਂ ਪਹਿਲੋਂ ਆ ਜਿੰਨੇ ਵੀ ਸੰਤ ਹੋਏ, ਇਹ ਸਾਰੇ ਬ੍ਰਹਮਚਾਰੀ ਹੋਏ। ਬ੍ਰਹਮਚਾਰੀ ਸੰਤ ਤੋਂ ਬਗੈਰ ਤਖਤ ਸੱਚਖੰਡ ਸ੍ਰੀ hazur sahib ਜੀ ਦੇ ਚੌਵਾਂ ਦਰਵਾਜ਼ਿਆਂ ਦੇ ਅੰਦਰ ਹੋਰ ਕੋਈ ਸੰਤ ਜਾ ਕੇ ਸੇਵਾ ਨਹੀਂ ਕਰ ਸਕਦੇ। ਬ੍ਰਹਮਚਾਰੀ ਸੰਤ ਹੀ ਦਸਵੇਂ ਪਾਤਸ਼ਾਹ ਜੀ ਦੇ ਤਪ ਸਥਾਨ ਦੀ ਤੇ ਅੰਤਮ ਸਥਾਨ ਦੀ ਸੇਵਾ ਕਰਦੇ ਹਨ। ਦਸਵੇਂ ਪਾਤਸ਼ਾਹ ਜੀ ਦੇ ਤਪ ਸਥਾਨ ਤੇ ਅੰਤਮ ਸਥਾਨ ਦੀ ਸੇਵਾ ਸੰਤ ਬਾਬਾ ਜੋਗਿੰਦਰ ਸਿੰਘ ਮੁਨੀ ਸਾਹਿਬ ਜੀ ਨੇ ਚਾਲੀ ਸਾਲ ਕੀਤੀ ਜੀ ਬਗੈਰ ਤਨਖਾਹ ਤੋਂ। ਇਹਨਾਂ ਸੰਤਾਂ ਨੂੰ ਚੋਲਾ ਛੱਡਿਆ ਨੂੰ ਇਕੱਤੀ ਸਾਲ ਹੋ ਚੱਲੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਯਾਦ ਵਿੱਚ ਇਹ ਨਕਸ਼ਾ ਲੱਗਾ ਤਪ ਸਥਾਨ ਗੁਰਦੁਆਰਾ ਸੰਗਤਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਜੀ, ਜੋ ਸੰਗਤਾਂ ਹਿੱਸੇ ਪਾ ਰਹੀਆਂ ਹਨ, ਨਾਲ ਦੇ ਨਾਲ ਗੁਰਦੁਆਰੇ ਤੇ ਲਗਾਇਆ ਜਾ ਰਿਹਾ ਜੀ। ਹੋਰ ਕਿਸੇ ਦਾ ਕੋਈ ਕਨੈਕਸ਼ਨ ਨਹੀਂ ਹੈ। ਆਪਣੀਆਂ ਕਮਾਈਆਂ ਵਿੱਚੋਂ ਵੀ ਹਿੱਸੇ ਪਾ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਤਾਂ ਮਹਾਂਪੁਰਸ਼ਾਂ ਦੇ ਤਪ ਸਥਾਨ ਦੀ ਸੇਵਾ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬੰਦਾ ਘਾਟ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ। ਗੁਰਦੁਆਰਾ ਬੰਦਾ ਘਾਟ ਸਾਹਿਬ, ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਉਹ ਰਿਹਾ ਕਰਦੇ ਸੀ।
ਹੂੰ ਚੱਪਲਾਂ ਬਾਹਰ ਲਾ ਕੇ ਜਾਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੀ ਯਾਤਰਾ ਬਾਬਾ ਬੰਦਾ ਸਿੰਘ ਬਹਾਦਰ ਦੀ ਤੇ ਉਹਨਾਂ ਦੇ ਸਿੰਘਾਂ ਦੀ। ਚਲੋ ਵਾਹਿਗੁਰੂ। ਸਪਾਨ ਖੰਡਾ ਖੜਕ ਤੱਪਾ ਤੰਬ ਅਰ ਤੀਰ ਸੈਫ ਸਰੋਹੀ ਸਹਿਥਈ ਜਹੇ ਹਮਾਰੇ ਪੀਰ। ਇਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਵਿਰਾਜਮਾਨ ਸਨ ਤੇ ਜਦੋਂ ਇੱਕ ਵਣਜਾਰਾ ਸਿੰਘ ਇੱਥੇ ਆਇਆ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਤੇ ਇੱਕ ਨਗੀਨਾ ਬਹੁਤ ਹੀ ਕੀਮਤੀ ਲੈ ਕੇ ਆਇਆ ਤੇ ਉਹਨਾਂ ਨੂੰ ਉਹਨਾਂ ਨੇ ਜਿਹੜਾ ਨਗੀਨਾ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਨਗੀਨਾ ਵੇਖਿਆ ਤੱਕ ਨਹੀਂ ਤੇ ਚਲਾ ਕੇ ਉਹ godhawari ਨਦੀ ਦੇ ਵਿੱਚ ਸੁੱਟ ਦਿੱਤਾ। ਤੇ ਇਹ ਗੱਲ ਤੋਂ ਨਾ ਉਹ ਜਿਹੜਾ ਵਣਜਾਰਾ ਸੀ ਬਹੁਤ ਗੁਰੂ ਜੀ ਤੋਂ ਨਾਰਾਜ਼ ਹੋ ਗਿਆ। ਕਹਿੰਦਾ ਵੀ ਬਾਬਾ ਜੀ ਤੁਸੀਂ ਮੈਂ ਇੱਦਾਂ ਵੀ ਮਨ 'ਚ ਵਿੱਚ ਉਹਦੇ ਖਿਆਲ ਆਉਣ ਡਿਆ ਪਿਆ ਵੀ ਮੈਂ ਇੰਨਾ ਵਧੀਆ ਲਿਆਂਦਾ ਬੇਸ਼ਕੀਮਤੀ ਨਗੀਨਾ ਮੈਂ ਲਿਆਂਦਾ, ਗੁਰੂ ਜੀ ਨੂੰ ਭੇਟ ਕੀਤਾ ਤੇ ਗੁਰੂ ਜੀ ਨੇ ਉਹਨੂੰ ਵੇਖਿਆ ਵੀ ਨਹੀਂ ਆ ਤੇ ਨਦੀ ਦੇ ਵਿੱਚ ਸੁੱਟਤਾ ਵਾ। ਤੇ ਉਹਦੇ ਦਿਲ 'ਚ ਇਹ ਗੱਲ ਫੁਰੀ ਤੇ ਬਾਬਾ ਜੀ ਨੇ ਉਹਨੂੰ ਕਿਹਾ ਵੀ ਜੇ ਤੂੰ ਜਾ ਕੇ ਤੇ ਆਪਣਾ ਨਗੀਨਾ ਕੱਢ ਲਿਆ। ਤੇ ਜਦੋਂ ਉਹਨੇ ਆਪਣਾ ਨਗੀਨਾ ਕੱਢਣ ਗਿਆ ਤੇ ਉੱਥੇ ਉਹ ਤੋਂ ਵੀ ਕੀਮਤੀ ਨਗੀਨੇ ਜਿਹੜੇ ਹੀਰੇ ਜਵਾਹਰਾਤ ਜਿਹਨੂੰ ਕਹਿ ਸਕਦੇ ਆਪਾਂ ਬਥੇਰੇ ਉੱਥੇ ਡਿੱਗੇ ਪਏ। ਇਹ ਵੇਖ ਕੇ ਉਹ ਵਿਚਾਰਾ ਹੈਰਾਨ ਹੋ ਗਿਆ ਵੀ ਇਹ ਵੇਖ ਕੇ ਉਹ ਹੈਰਾਨ ਹੋ ਗਿਆ ਵੀ ਆ ਮੇਰੇ ਤੋਂ ਵੀ ਜਿਹੜੇ ਵੱਧ ਕੀਮਤੀ ਹੀਰੇ ਨਗੀਨੇ ਜਿਹੜੇ ਆ ਇੱਦਾਂ ਹੀ ਰੁਲਦੇ ਫਿਰਦੇ ਆ ਨਦੀ ਦੇ ਵਿੱਚ। ਤੇ ਇਹ ਵੇਖ ਕੇ ਉਹਦਾ ਇਤਿਹਾਸ ਟੁੱਟ ਗਿਆ ਤੇ ਇਹ ਗੁਰਦੁਆਰੇ ਦਾ ਸਾਰਾ ਇਤਿਹਾਸ ਹੈ। ਫਿਰ ਉਹ ਆਣ ਕੇ ਤੇ ਆਪਣਾ ਗੁਰੂ ਜੀ ਨੂੰ ਮਿਲਿਆ ਤੇ ਉਹਨਾਂ ਕੋਲ ਮਾਫੀ ਮੰਗੀ, ਉਹਨਾਂ ਦੇ ਚਰਨੀ ਪੈ ਗਿਆ ਤੇ ਆਪਣੀ ਭੁੱਲ ਜਿਹੜੀ ਉਹਨੇ ਬਖਸ਼ਾਈ ਸੀ। ਤੇ ਇਹ ਗੁਰਦੁਆਰੇ ਦਾ ਜਿਹੜਾ ਇਤਿਹਾਸ ਆ ਤੇ ਉਸ ਘਟਨਾ ਤੋਂ ਬਾਅਦ ਜਿਹੜਾ ਇਹ ਗੁਰਦੁਆਰੇ ਦਾ ਨਾਮ ਆ ਗੁਰਦੁਆਰਾ ਨਗੀਨਾ ਸਾਹਿਬ ਪੈ ਗਿਆ। ਪੰਜ ਕੁਲਫੀ ਖਾਓ ਖਾਓ ਮੁੰਡਿਓ।
ਜੀ।
ਖਾਂਸੀ ਲੱਗੀ ਹੈ।
ਵਾਹ, ਲੈ ਨੂੰ ਖੰਘ ਲੱਗੀ ਤੇ ਕੁਲਫੀਆਂ ਖਾਂਦਾ ਫਿਰ ਤਾਂ। ਅਜੇ ਜੇ ਉੱਤੇ ਠੰਡ ਬੜੀ। ਕਿੰਨੀ ਹੋ ਗਿਆ? ਪੰਜ ਪੰਜ ਦਸ ਵਾਲੀ ਪੰਜ। ਰੌਲਾ ਨਾ ਪਾਇਓ ਹੁਣ। ਕੁਲਫੀ ਕੁਲਫੀ ਖੋਏ ਵਾਲੀ।
ਠੰਡੀ ਮਿੱਠੀ। ਹਾਂਜੀ ਹਾਂਜੀ, ਕਿੱਦਾਂ?
ਇਕਿਆਸੀ ਗੁਰਦੁਆਰੇ ਪੰਜ, ਬਾਲ ਟੇਕੜੀ, ਮਾਤਾ ਸਾਹਿਬ, ਹੀਰਾ ਘਾਟ, ਸ਼ਿਕਾਰ ਘਾਟ, ਫਿਰ ਉਹਦੇ ਬਾਅਦ ਸੰਗਤ ਸਾਹਿਬ ਗੁਰਦੁਆਰਾ।
ਹੂੰ ਅੱਛਾ,
ਪੰਜ ਗੁਰਦੁਆਰੇ ਹੈਗੇ, ਵਿੱਚੇ ਦੋ ਡੇਰੇ ਦੇ ਗੁਰਦੁਆਰੇ ਆ।
ਮਾੜਾ ਸਾਈਡ ਤੇ ਕਰ ਲਓ।
ਹਜ਼ਾਰ ਰੁਪਏ ਲੈ ਲੈਂਦੇ ਆਟੋ ਆਟੋ ਵਾਲੇ ਹਜ਼ਾਰ ਰੁਪਏ ਲੈ ਲੈਂਦੇ ਆ, ਪੰਜ ਛੇ ਘੰਟੇ ਲੱਗ ਜਾਂਦੇ ਆ।
ਬੱਲੇ ਬੱਲੇ, ਆ ਵੇਖ ਲੈਨੇ। ਨੰਬਰ ਦੇ ਦਿਓ, ਨੰਬਰ ਦੇ ਦਿਓ ਆਪਣਾ।
ਲੈ ਲੈ ਨੰਬਰ ਜਾਇਦਾ ਲੈ ਲੈ।
ਨੰਬਰ ਲੈ ਕਰ ਦਿਓ।
ਬੋਲਦੇ ਇੱਚਲ ਕਰ ਲੈਣ।
ਚੀਜ਼ ਵਿਖਾਉਂਦੇ ਆ, ਚੈੱਕ ਕਰਿਓ ਜਰੂਰ। ਸਤਿ ਸ੍ਰੀ ਅਕਾਲ ਬੁਲਾਉਣੀ ਸੀ ਜਗ੍ਹਾ। ਬੁਲਾਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾਓ, ਬੁਲਾਓ ਬੁਲਾਓ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਵਾਲਾ ਤਰ੍ਹਾਂ ਦਾ ਗਰੁੱਪ ਵੱਧ ਗਿਆ ਜੋ, ਚੈੱਕ ਕਰੋ ਮੈਂਬਰ ਵੇਖੋ ਕਿੰਨੇ ਮੈਂਬਰ ਹੋ ਗਏ ਆਪਣੇ ਗਰੁੱਪ 'ਚ। ਇਹ ਸਾਰੀ ਸੰਗਤ ਆਪਣੇ ਨਾਲ ਰਲ ਗਈ। ਆਪਾਂ ਜਾ ਰਹੇ ਹਾਂ ਸ੍ਰੀ hazur sahib ਮੇਨ ਗੁਰਦੁਆਰਾ ਸਾਹਿਬ, ਜਿੱਥੇ ਮੱਥਾ ਟੇਕ ਰਹੇ ਜਾ ਰਹੇ ਹਾਂ। ਹਾਂਜੀ
ਗੋਡਿਆਂ ਨੂੰ ਲਾਉਣ ਵਾਲਾ ਤੇਲ ਪੀ ਲਾ, ਵੱਡਾ ਹੋ ਜਾਏਗਾ।
ਬੱਚੋ ਚਾ ਆਓ ਜੀ, ਕਰੋ ਦਰਸ਼ਨ ਆਪਣੇ ਪੰਜਵੇਂ ਤਖਤ ਤਖਤ ਸ੍ਰੀ hazur sahib ਅਬਚਲ ਨਗਰ ਨੰਦੇੜ। ਤੇ ਆਪਾਂ ਦਰਸ਼ਨ ਕਰ ਰਹੇ ਹਾਂ ਤਖਤ ਸ੍ਰੀ hazur sahib ਜੀ ਦੇ ਲਾਈਵ ਸਕਰੀਨ।
ਚਰਿਤ੍ਰ ਉਚਾਰੋ, ਸ਼ੂਕ ਹੋਏ ਤਬ ਲੇਹੁ ਸੁਧਾਰੋ।
ਬਾਬਾ ਜੀ ਦਾ ਘੋੜਾ ਮਹਾਰਾਜ ਅੱਛਾ ਪਾਸ਼ਾ।
ਥੱਲੇ ਜਾ ਕੇ ਲੈ ਲਓ ਵਾਹਿਗੁਰੂ ਜੀ, ਥੱਲੇ ਜਾ ਕੇ ਬਣਾ ਲਓ।
ਠੀਕ ਹੈ ਬਈ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਉਹਨਾਂ ਨੇ ਬਣਾਉਣ ਨਹੀਂ ਦਿੱਤੀਆਂ, ਪਰ ਜਿੰਨੀਆਂ ਵੀ ਆਪਾਂ ਬਣਾਈਆਂ ਵਾ, ਇੱਕ ਅੱਧੀ ਕਲਿੱਪ ਥੋੜੀ ਜੀ, ਉਹ ਵੀ ਤੁਹਾਡਾ ਕਰਕੇ ਚਲੋ ਉਹ ਆਪਾਂ ਅਟੈਚ ਕਰ ਦਿਆਂਗੇ ਨਾਲ। ਬਹੁਤ ਵਧੀਆ ਦਰਸ਼ਨ ਹੋਏ, ਬਹੁਤ ਸੋਹਣੇ ਦਰਸ਼ਨ ਹੋਏ ਆ, ਮਾਲਕ ਦੀ ਕਿਰਪਾ ਹੋ ਗਈ ਆ। ਤੇ ਸ਼ਸਤਰਾਂ ਦੀ ਵੀਡੀਓ ਆਪਾਂ ਬਣਾਈ ਨਹੀਂ ਆ, ਲਾਸਟ ਵਾਲੇ ਸ਼ਸਤਰ ਦੇ ਆਪਾਂ ਵੀਡੀਓ ਬਣਾਈ ਆ। ਤੇ ਹੁਣ ਆਪਾਂ ਜਾ ਰਹੇ ਆ ਲੇਜ਼ਰ ਸ਼ੋਅ ਵੇਖਣ, ਤੇ ਮਾਲਕ ਬਾਈ ਕਿਰਪਾ ਕਰਨ ਬਸ।
ਮਾਤਾ ਬਾਪੂ ਜੀ ਨੇ ਚਾਲੀ ਮੁਕਤਿਆਂ ਨਾਲ ਅੰਮ੍ਰਿਤਸਰ ਦੇ ਫਤਿਹ ਕੀਤਾ ਸੀ। ਚਾਲੀ ਮੁਕਤੇ ਅੰਮ੍ਰਿਤਸਰ ਦੇ ਵਿੱਚ ਸੈਟੀਫਾਈ। ਮਾਤਾ ਭਾਗੋ ਜੀ ਚੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਛਕਿਆ।
ਸੰਗਤ ਜੀ, ਹੁਣ ਆਪਾਂ ਜਾ ਰਹੇ ਹਾਂ ਦਰਸ਼ਨ ਕਰਨ ਲਾਈਟ ਸ਼ੋਅ ਦਾ, ਜਿਹਦੇ ਉੱਤੇ ਦਸਾਂ ਗੁਰਾਂ ਦਾ ਇਤਿਹਾਸ ਦੱਸਿਆ ਜਾਂਦਾ। ਤੇ ਹੁਣ ਆਪਾਂ ਦਰਸ਼ਨ ਕਰਾਂਗੇ ਲਾਈਟ ਸ਼ੋਅ ਦੇ।